ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਹੋਰ ਸਭ ਦੇ ਠੀਕ ਠਾਕ ਪਰਿਵਾਰ 'ਚ ਜੀ? ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਕਬੂਤਰਾਂ ਦੇ ਸਮਾਨ ਲਈ, ਕਬੂਤਰਾਂ ਦੀ ਦਵਾਈਆਂ ਬਾਰੇ ਚੈਨਲ ਬਣਿਆ ਹੈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ ਆਪਣਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਤੇ ਲਾਈਕ ਸ਼ੇਅਰ ਵੀਡੀਓ ਜ਼ਰੂਰ ਕਰੋ ਜੀ। ਅੱਜ ਲੈ ਕੇ ਆਏ ਬਾਈ ਜੀ, ਹੁਣ ਜਿਵੇਂ ਆਪਾਂ ਬੱਚੇ ਗਜਾਉਣੇ ਆ, ਨੈੱਟ ਲਾਉਣੇ ਆਪਾਂ ਖੁੱਡੇ ਅੱਗੇ ਜਾਂ ਕੋਠੇ ਤੇ, ਉਹ ਨੈੱਟ ਲੈ ਕੇ ਆਏ ਬਾਈ ਜੀ ਅੱਜ ਆਪਾਂ। ਨੈੱਟ ਬਾਈ ਜੀ, ਇੱਕ ਤਾਂ ਆਹ ਆਪਣੇ ਕੋਲੇ ਇਹ ਕਮਰੇ ਟਾਈਪ ਬਣਿਆ ਹੋਇਆ ਬਾਈ, ਦਸ ਬਾਈ ਦਸ ਦਾ। ਇਹ ਦਸ ਫੁੱਟ ਚੌੜਾ, ਦਸ ਫੁੱਟ ਲੰਬਾ, ਦਸ ਫੁੱਟ ਉੱਚਾ, ਠੀਕ ਆ ਜੀ। ਵਧੀਆ ਬਣਿਆ ਹੋਇਆ, ਬਸ ਤੁਸੀਂ ਬਾਂਸ ਪਾ ਕੇ ਖੜਾ ਹੀ ਕਰਨਾ ਇਹਨੂੰ, ਠੀਕ ਆ ਜੀ। ਇਹ ਇੱਕ ਆਹ ਬਾਈ ਜੀ ਦਸ ਬਾਈ ਪੰਦਰਾਂ ਦਾ, ਇਹ ਦਸ ਫੁੱਟ ਚੌੜਾ, ਪੰਦਰਾਂ ਫੁੱਟ ਲੰਬਾ, ਠੀਕ ਆ ਜੀ। ਇਹ ਵੀ ਕਮਰੇ ਟਾਈਪ ਬਣਿਆ ਹੋਇਆ। ਦੋ ਤਾਂ ਇਹ ਆ ਗਏ ਬਾਈ ਥੋੜਾ ਜਿਹਾ ਕੁਆਲਿਟੀ ਦੇ ਵਿੱਚ, ਤੇ ਇੱਕ ਇਸ ਤੋਂ ਥੋੜਾ ਜਿਹਾ ਹੈਵੀ ਕੁਆਲਿਟੀ ਦੇ ਵਿੱਚ ਤਿਆਰ ਕਰਵਾਇਆ ਆਪਾਂ ਨੇ, ਦਸ ਬਾਈ ਦਸ ਤੇ ਦਸ ਬਾਈ ਪੰਦਰਾਂ ਦਾ, ਠੀਕ ਆ ਜੀ। ਤੇ ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਬਾਈ। ਤੇ ਇੱਕ ਆ ਨਵੇਂ ਕੱਪੜੇ ਆਏ ਸੀਗੇ ਲਾਈਨਿੰਗ ਵਾਲੇ, ਸਤਰੀ ਵਾਲੇ, ਵਧੀਆ ਹੈਵੀ ਸਟੱਫ ਦੇ ਵਿੱਚ ਨੇ, ਠੀਕ ਆ ਜੀ। ਇਹ ਮੀਟਰ ਦੇ ਹਿਸਾਬ ਨਾਲ ਵੀ ਮਿਲ ਜਾਂਦੇ ਆ ਬਾਈ ਜੀ। ਜੇ ਆਪਾਂ ਦੂਜੇ ਲੋਟ ਕੱਪੜਾ ਤਿਆਰ ਕਰਵਾਉਣਾ ਆਪਣੇ ਕੋਲ ਡਿਜ਼ਾਈਨ, ਉਹ ਵੀ ਹਰ ਇੱਕ ਤਰ੍ਹਾਂ ਦਾ ਕੱਪੜਾ ਤਿਆਰ ਹੋ ਜਾਂਦਾ ਜੀ। ਤੇ ਇੱਕ ਆਹ ਰੰਗ ਆ ਇਹਦੇ ਵਿੱਚ, ਦੋ ਰੰਗ ਆਏ ਆਪਣੇ ਕੋਲੇ, ਬਾਕੀ ਹੋਰ ਰੰਗ ਵੀ ਆ ਜਾਣਗੇ। ਤੇ ਕਿਸੇ ਵੀਰ ਭਰਾ ਨੂੰ ਕੱਪੜਾ ਜਾਂ ਕਿਸੇ ਵੀ ਤਰ੍ਹਾਂ ਦਾ ਕਬੂਤਰਾਂ ਦਾ ਸਮਾਨ ਤੁਹਾਨੂੰ ਚਾਹੀਦਾ, ਦਵਾਈ ਬੂਟੀ ਕੋਈ ਵੀ ਚਾਹੀਦੀ ਆ, ਜਾਂ ਕਿਸੇ ਵੀਰ ਭਰਾ ਨੇ ਸਲਾਹ ਲੈਣੀ ਆ, ਸਾਡਾ ਨੰਬਰ ਆ ਜੀ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਆਪਣਾ। ਕਿਸੇ ਵੀ ਟਾਈਮ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਜਦ ਮਰਜ਼ੀ ਫੋਨ ਕਰ ਲਓ, ਠੀਕ ਆ ਜੀ। ਤੁਹਾਨੂੰ ਹਰ ਇੱਕ ਤਰ੍ਹਾਂ ਦੀ ਸਲਾਹ ਵੀ ਦੇਵਾਂਗੇ ਕੋਈ ਵੀ ਦਵਾਈ ਬੂਟੀ ਬਾਰੇ, ਜਾਂ ਕਿਸੇ ਦੇ ਕਬੂਤਰ ਬਿਮਾਰ ਆ, ਢਿੱਲੇ ਮਿੱਸੇ ਆ, ਤਾਂ ਸਾਡੇ ਨਾਲ ਜਦ ਮਰਜ਼ੀ ਸੰਪਰਕ ਕਰੋ, ਠੀਕ ਆ ਜੀ। ਬਾਕੀ ਕਬੂਤਰਾਂ ਦਾ ਹਰ ਇੱਕ ਤਰ੍ਹਾਂ ਦਾ ਸਮਾਨ ਆਪਣੇ ਕੋਲ ਹੁੰਦਾ, ਕਿਸੇ ਵੀਰ ਭਰਾ ਨੂੰ ਚਾਹੀਦਾ ਤਾਂ ਸਾਡੇ ਨਾਲ ਸੰਪਰਕ ਕਰਕੇ ਮੰਗਵਾ ਸਕਦਾ। ਕੋਰੀਅਰ ਵੀ ਕਰ ਦਿੰਦੇ ਆ ਬਾਈ ਜੀ, ਘਰ ਪਹੁੰਚ ਵੀ ਕਰ ਦਿੰਦੇ ਆ, ਠੀਕ ਆ ਜੀ। ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਉੱਦਾਂ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਸਾਡੀ ਵੀਡੀਓ ਕਿਵੇਂ ਲੱਗੀ ਤੁਹਾਨੂੰ ਸ਼ੇਅਰ ਆਪਣੇ ਜ਼ਰੂਰ ਦੱਸਿਓ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।